ਸਾਲ ਦਾ ਅਖੀਰੀ ਦਿਨ ਤੇ ਮੇਰਾ ਸਟੇਸ਼ਨ ਤੇ ਖੜ੍ਹੇ ਹੋਣਾ ਇਤਫਾਕ ਦੀ ਗੱਲ ਹੈ। ਦੋ ਰਾਹ ਸਨ ਮੇਰੇ ਕੋਲ, ਜਾਂ ਘਰ ਬੈਠ ਕੇ ਮੁਰਦਿਆਂ ਵਾਂਗ ਸਾਲ ਦੇ ਮਰਨ ਦੀ ਖਬਰ ਲੈਂਦਾ, ਤਾਂ ਜਾਂ ਫਿਰ ਜ਼ਿੰਦਗੀ ਨੂੰ ਮਾਣਨ ਦਾ ਤੇ ਲੋਕ ਰੰਗ ਵੇਖਣ ਦਾ ਅਵਸਰ ਦਿੰਦਾ। ਫਿਰ ਕੀ ਸੀ, ਚੱਕਿਆ ਝੋਲਾ ਤੇ ਨਿਕਲ ਪਿਆ ਨਵੇਂ ਸਾਲ ਨੂੰ ਅੱਗੋਂ ਮਿਲਣ। ਮਿਲਣ ਤੋਂ ਪਹਿਲਾਂ ਮੇਰੀ ਰੇਲ ਨਾਲ ਮੁਲਾਕਾਤ ਹੋਈ। ਲਾਲ ਚਿੱਟੀ ਨਵ ਵਿਆਹੀ ਵਹੁਟੀ ਵਾਂਗ ਮੇਰਾ ਇੰਤਜ਼ਾਰ ਕਰ ਰਹੀ ਸੀ। ਸੀਟ ਤੇ ਬੈਠਾ ਨਜ਼ਾਰਾ ਤੱਕਣ ਲੱਗਾ ਤਾਂ ਸ਼ਹਿਰ ਮਰਿਆ ਹੋਇਆ ਲੱਗ ਰਿਹਾ ਸੀ। ਸ਼ਾਇਦ ਬੱਦਲਾਂ ਕਰਕੇ ਸ਼ਹਿਰ ਦਾ ਵਿਟਾਮਿਨ ਡੀ ਘਟ ਗਿਆ ਹੋਵੇ, ਇੰਜ ਪ੍ਰਤੀਤ ਹੁੰਦਾ ਸੀ। ਪਾਣੀ ਦਾ ਰੰਗ ਵੀ ਗੰਦਲਾ ਲੱਗ ਰਿਹਾ ਸੀ, ਸ਼ਾਇਦ ਇਹਨੂੰ ਧੁੱਪ ਦਾ ਵਿਯੋਗ ਹੋਵੇ। ਕਿਣਮਿਣ ਕਣੀਆਂ ਕਰਕੇ ਬੈਠ ਕੇ ਬਾਹਰ ਦਾ ਨਜ਼ਾਰਾ ਤਾਂ ਬਾਕਮਾਲ ਸੀ, ਪਰ ਮਨ ਵਿੱਚ ਇੱਕ ਸਵਾਲ ਆ ਰਿਹਾ ਸੀ ਕਿ ਜਿੱਥੇ ਮੈਂ ਜਾ ਰਿਹਾ, ਕੀ ਉਹ ਸ਼ਹਿਰ ਤਿਆਰ ਵੀ ਹੈ ਨਵੇਂ ਸਾਲ ਦੇ ਆਗਾਜ਼ ਨੂੰ ਲੈ ਕੇ? ਰੇਲ ਸ਼ਹਿਰ ਦੀਆਂ ਉੱਚੀਆਂ ਉੱਚੀਆਂ ਸੀਮਟ ਦੀਆਂ ਕੰਧਾਂ ਵਿੱਚ ਦਾਖਲ ਹੋ ਗਈ। ਚਾਰੇ ਪਾਸੇ ਸੀਮਟ ਹੀ ਸੀਮਟ ਸੀ। ਸ਼ਾਇਦ ਲੋਕਾਂ ਦਾ ਅਥਾਹ ਪਿਆਰ ਹੋਵੇ ਸੀਮਟ ਨਾਲ। ਰੇਲ ਹੌਲੀ ਹੋ ਗਈ, ਸ਼ਾਇਦ ਥੱਕ ਗਈ ਹੋਵੇ, ਪਰ ਮੇਰੀ ਮੰਜ਼ਿਲ ਆ ਗਈ ਸੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇਸ ਵੀਡੀਓ ਵਿੱਚ। ਅੱਜ ਤਰੀਕ ਹੈ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੇ ਸਾਲ ਦਾ ਅਖੀਰਲਾ ਦਿਨ ਤੇ ਕੱਲ ਨੂੰ ਨਵਾਂ ਸਾਲ ਯਾਨੀ ਕਿ ਦੋ ਹਜ਼ਾਰ ਛੱਬੀ ਚੜ੍ਹ ਜਾਣਾ। ਹਾਲਾਂਕਿ ਅੱਧ ਤੋਂ ਵੱਧ ਦੁਨੀਆ ਉੱਤੇ ਨਵਾਂ ਸਾਲ ਦਾ ਆਗਾਜ਼ ਹੋ ਚੁੱਕਿਆ, ਪਰ ਬਹੁਤ ਸਾਰੇ ਧਰਤੀ ਦੇ ਹਿੱਸੇ ਅਜਿਹੇ ਵੀ ਨੇ ਜਿੱਥੇ ਅਜੇ ਹੋਣਾ, ਜਿਵੇਂ ਕਿ ਕੈਲੀਫੋਰਨੀਆ ਦਾ ਸ਼ਹਿਰ ਸੈਨ ਫ੍ਰਾਂਸਿਸਕੋ। ਤੇ ਮੈਂ ਇਸ ਵਕਤ ਇਹ ਸ਼ਹਿਰ ਬੈਠਾ ਹੋਇਆ ਤੇ ਇਹ ਸ਼ਹਿਰ ਆਪਣੇ ਵੱਖ-ਵੱਖ ਚੀਜ਼ਾਂ ਕਰਕੇ ਮਸ਼ਹੂਰ ਹੈ। ਜੇ ਕਹਿ ਲਓ ਵੀ ਦੁਨੀਆ ਦੀ ਐਡਵਾਂਸਮੈਂਟ ਦੀ ਦੁਨੀਆ ਵਿੱਚ ਇਹ ਸ਼ਹਿਰ ਦਾ ਹੀ ਗੱਲ ਕੀਤੀ ਜਾਏ ਤਾਂ ਸਭ ਤੋਂ ਮੋਹਰੀ ਇਹ ਸ਼ਹਿਰ ਆਉਂਦਾ। ਤੇ ਐਵੇਂ ਹੀ ਇਹ ਸ਼ਹਿਰ ਨਵੇਂ ਸਾਲ ਦਾ ਆਗਾਜ਼ ਕਿਵੇਂ ਕਰਦਾ ਇਹ ਵੀ ਵੇਖਣ ਵਾਲੀ ਗੱਲ ਹੈ। ਬਹੁਤ ਐਨਰਜੈਟਿਕ ਵੇ ਨਾਲ ਇੱਥੋਂ ਦੇ ਲੋਕੀ ਚਹਿਲ ਪਹਿਲ ਜਾਂ ਕਹਿ ਲਓ ਵੀ ਗਰਮਜੋਸ਼ੀ ਨਾਲ ਸਵਾਗਤ ਕਰਦੇ ਨੇ ਨਵੇਂ ਸਾਲ ਦਾ। ਤੇ ਆਪਾਂ ਇਸ ਵੀਡੀਓ ਵਿੱਚ ਇਹ ਸਾਰੀਆਂ ਚੀਜ਼ਾਂ ਵੇਖਾਂਗੇ। ਹਾਲਾਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਸੋ ਮੀਂਹ ਪੈਣ ਕਰਕੇ ਮੈਨੂੰ ਇੱਕ ਕੈਫੇ ਜਾਣੀ ਕਿ ਇਹ ਮਿਡਲ ਈਸਟਰਨ ਕੈਫੇ ਆ, ਉਹ ਲੱਭਿਆ ਤੇ ਮੈਂ ਇੱਥੇ ਬਕਲਾਵੇ ਦਾ ਆਨੰਦ ਮਾਣ ਲਿਆ। ਬਕਲਾਵਾ ਬਹੁਤ ਜ਼ਬਰਦਸਤ ਹੈ। ਬਾਕੀ ਤੁਸੀਂ ਬਣੇ ਰਹੋ ਮੇਰੇ ਨਾਲ ਇਸ ਵੀਡੀਓ ਵਿੱਚ। ਆਪਾਂ ਨਵੇਂ ਸਾਲ ਦੀ ਗਹਿਮਾ ਗਹਿਮੀ ਤੇ ਨਵੇਂ ਸਾਲ ਦਾ welcome ਕਿਵੇਂ ਕਰਦਾ ਹੈ ਸ਼ਹਿਰ, ਉਹ ਵੇਖਾਂਗੇ।
Welcome ਦਾ ਤਾਂ ਸ਼ਾਇਦ ਪਤਾ ਨਹੀਂ, ਪਰ ਐਵੇਂ ਲੱਗ ਰਿਹਾ ਸੀ ਲੋਕ ਜਿਵੇਂ ਨਾ ਖਤਮ ਹੋਣ ਵਾਲੀ ਦੌੜ ਵਿੱਚ ਦੌੜ ਰਹੇ ਹੋਣ। ਮੀਂਹ ਨੇ ਵੀ ਮਾਹੌਲ ਥੋੜ੍ਹਾ ਗਮਗੀਨ ਕਰਤਾ। ਜਵਾਨੀ ਜਿਵੇਂ ਸ਼ਹਿਰ ਦੀ ਕਿਤੇ ਗਵਾਚ ਗਈ ਹੋਵੇ।
ਬਾਬਿਆਂ ਨਾਲ ਭਰੀ ਬੱਸ ਤੇ ਮੈਂ ਕਿਸੇ ਅਣਜਾਣ ਜਗ੍ਹਾ ਵੱਲ ਵਧ ਰਹੇ ਸਾਂ। ਜਗ੍ਹਾ ਤੇ ਪਹੁੰਚ ਲੋਕ ਐਵੇਂ ਡਰ ਰਹੇ ਸੀ ਮੀਂਹ ਤੋਂ ਜਿਵੇਂ ਕਿਤੇ ਖੁਰ ਚੱਲੇ ਹੋਣ। ਜਗ੍ਹਾ ਸੋਹਣੀ ਸੀ, ਪਰ ਬੰਦਿਆਂ ਨਾਲੋਂ ਜ਼ਿਆਦਾ ਮੋਟਰਾਂ ਦਿਖ ਰਹੀਆਂ ਸਨ ਤੇ ਕੁਝ ਜਗ੍ਹਾਵਾਂ ਲੋਕਾਂ ਨੂੰ ਲੱਭ ਰਹੀਆਂ ਸਨ। ਹੋਰ ਅੱਗੇ ਵਧਿਆ ਤਾਂ ਇੱਕ ਇੱਟਾਂ ਦਾ ਦਰਵਾਜ਼ਾ ਸਾਲਾਂ ਪੁਰਾਣਾ ਇਤਿਹਾਸ ਸਾਂਭੇ ਹੋਣ ਦੀ ਦਸਤਕ ਦੇ ਰਿਹਾ ਸੀ। ਹਵਾ ਦੇ ਬੁੱਲੇ ਤੇ ਚੰਡੋਲ ਦਾ ਗੇੜਾ, ਹਵਾ ਵਿੱਚ ਲਹਿਰਾਉਂਦੇ ਬੰਦਰਗਾਹ ਦੇ ਝੰਡੇ ਇਸ ਸੀਮਟ ਦੇ ਸ਼ਹਿਰ ਵਿੱਚ ਆਪਣੀ ਹੋਂਦ ਦੀ ਗਵਾਹੀ ਭਰ ਰਹੇ ਸਨ। ਤੇ ਸੀਮਟ ਦਾ ਸ਼ਹਿਰ ਕਦ ਲਾਈਟਾਂ ਵਾਲਾ ਸ਼ਹਿਰ ਬਣ ਗਿਆ, ਪਤਾ ਹੀ ਨਹੀਂ ਲੱਗਿਆ। ਅੰਗਰੇਜ਼ੀ ਵਿੱਚ ਗੋਰੇ ਇਹਨੂੰ ਸਿਟੀ ਲਾਈਟਸ ਆਖਦੇ ਨੇ। ਜੇ ਮਾਹੌਲ ਚਾਲ ਦੀ ਗੱਲ ਕੀਤੀ ਜਾਵੇ ਸ਼ਹਿਰ ਦੀ ਤਾਂ ਪਾਣੀਓ ਪਾਣੀ ਹੋਇਆ ਪਿਆ ਵਾ ਤੇ ਇੰਦਰ ਦੇਵਤਾ ਜੀ ਨੇ ਚੜ੍ਹਦੇ ਸਿਆਲ ਦੱਬ ਲਿਆ ਤੇ ਸ਼ੰਕੇ ਪ੍ਰਗਟ ਹੋ ਰਹੇ ਨੇ ਵੀ ਪਟਾਕੇ ਚੱਲਣਗੇ ਕਿ ਨਹੀਂ। ਅਜੇ ਕੁਝ ਤੈਅ ਨਹੀਂਗਾ, ਸ਼ਾਇਦ ਚੱਲ ਜਾਣ ਸ਼ਾਇਦ ਨਾ ਚੱਲਣ, ਇਹ ਵੀ ਦੁਵਿਧਾ ਬਣੀ ਪਈ ਆ।
ਜੇ ਗੱਲ ਕੀਤੀ ਜਾਵੇ ਲੋਕਾਂ ਦੇ ਇਕੱਠ ਦੀ ਤਾਂ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਕਿਉਂਕਿ ਕੋਈ ਵੱਡੀ ਗੱਲ ਨਹੀਂ ਇਹ ਸ਼ਹਿਰ ਦੇ ਵਿੱਚ ਮੀਂਹ ਪੈਣਾ, ਇੱਥੇ ਅਕਸਰ ਇਹ ਚੀਜ਼ ਹੁੰਦੀ ਰਹਿੰਦੀ ਹੈ। ਇੱਥੇ ਗਰਮੀਆਂ 'ਚ ਪੂਰਨ ਤੌਰ ਤੇ ਧੁੰਦ ਪੈ ਜਾਂਦੀ ਹੈ, ਜੋ ਕਿ ਹੈਰਾਨ ਕਰਨ ਵਾਲੀ ਗੱਲ ਹੈ, ਪਰ ਜਿਹੜੀ ਜੀਓਗ੍ਰਾਫੀਕਲ ਲੋਕੇਸ਼ਨ ਹੈ ਸ਼ਹਿਰ ਦੀ ਉਹਦੇ ਕਰਕੇ ਇਹ ਸੁਭਾਵਿਕ ਜਿਹੀ ਗੱਲ ਹੈ। ਪਰ ਮਾੜੀ ਗੱਲ ਇਹ ਆ ਵੀ ਨਵੇਂ ਸਾਲ ਵਾਲਾ ਦਿਨ ਹੋਵੇ ਤੇ ਮੀਂਹ ਪੂਰੇ ਜ਼ੋਰਾਂ 'ਚ ਹੋਵੇ ਤੇ ਹੁਣ ਪਟਾਕਿਆਂ ਦਾ ਪਤਾ ਨਹੀਂ ਚੱਲਣਗੇ ਕਿ ਨਹੀਂ, ਜਾਂ ਪਿੰਡ ਵਾਂਗੂ ਜੇ ਸਲਾਬੇ ਗਏ ਤਾਂ ਫੇਰ ਤਾਂ ਕਹਿ ਲਓ ਵੀ ਨਾ ਹੀ ਹੈ, ਨਹੀਂ ਤੇ ਬਾਕੀ ਦਾ ਮਾਹੌਲ ਚੱਲ ਆਪਾਂ ਵੇਖਦੇ ਆ ਜਾ ਕੇ ਵੀ ਕੀ ਬਣਦਾ।
ਟੋਲਿਆਂ ਦਾ ਆਉਣਾ ਸ਼ੁਰੂ ਹੋ ਗਿਆ, ਸ਼ਹਿਰ ਜਿਉਂਦਾ ਹੋ ਤੁਰਿਆ। ਸ਼ਾਇਦ ਲੋਕ ਗੂੜ੍ਹੀ ਨੀਂਦ ਵਿੱਚੋਂ ਉੱਠ ਕੇ ਆਏ ਹੋਣ, ਜਿਵੇਂ ਕਿਤੇ ਆਉਣ ਵਾਲਾ ਸਾਲ ਬੁਰਾ ਨਾ ਮੰਨ ਜਾਵੇ। ਤੇ ਉਹ ਪਲ ਹੁਣ ਜਦੋਂ ਦੋ ਹਜ਼ਾਰ ਪੱਚੀ ਇਤਿਹਾਸ ਬਣ ਗਿਆ।
ਹੁਣ ਦੋ ਹਜ਼ਾਰ ਛੱਬੀ ਵਿੱਚ ਲੋਕ ਆਪਣੇ ਆਪਣੇ ਘਰਾਂ ਨੂੰ ਵਾਪਸ ਹੋ ਮੁੜੇ। ਨਵੇਂ ਸਫ਼ਰ, ਨਵੇਂ ਅਰਮਾਨ ਤੇ ਨਵਾਂ ਸਾਲ। ਫਿਰ ਤੋਂ ਉਹੀ ਦੌੜ ਜੋ ਕਦੀ ਖਤਮ ਨਹੀਂ ਹੋਣੀ। ਤੇ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ।